ਹੱਤਿਆਵਾਂ ਬੰਦ ਕਰ ਦਿਓ, ਨਹੀਂ ਤੁਹਾਡਾ ਇਸੇ ਤਰ੍ਹਾਂ ਹੀ ਹਾਲ ਹੋਊਗਾ। ਹੁਣ ਜਿਹੜਾ ਕੁੱਤੇ ਦੀ ਮੌਤ ਮਰਿਆ ਪਿਆ ਹਸਪਤਾਲ ਦੇ ਵਿੱਚ, ਜਾ ਕੇ ਮਿਲ ਲਓ ਜਾ ਕੇ ਉਹਨਾਂ ਨੂੰ, ਰੋ ਲਓ ਜਾ ਕੇ ਉਹਨੂੰ, ਤੁਹਾਡੇ ਪਿਓ ਨੂੰ। ਜਿਹੜਾ ਇੱਕ ਦੂਜਾ ਰਹਿ ਗਿਆ ਸਰਬਜੀਤ ਸਿੰਘ, ਉਸ ਦਾ ਵੀ ਇਸੇ ਤਰ੍ਹਾਂ ਹੀ ਇਨਕਾਊਂਟਰ ਕੀਤਾ ਜਾਵੇ, ਨਰਕਾਂ ਦੀ ਟਿਕਟ ਦਿੱਤੀ ਜਾਵੇ। ਭਰਾਵੋ, ਪਿਛਲੇ ਦਿਨੀਂ ਬਾਬਾ ਤਰਸੇਮ ਸਿੰਘ ਜੀ ਕਾਰ ਸੇਵਾ ਵਾਲੇ, ਨਾਨਕ ਮਤਾ ਜੀ ਵਾਲੇ ਦੀ ਕੁਝ ਦਿਨ ਪਹਿਲਾਂ ਹੱਤਿਆ ਕਰ ਦਿੱਤੀ ਗਈ ਸੀ। ਅਸੀਂ ਉਹਨਾਂ ਦੇ ਭੋਗ ਤੇ ਗਏ ਸੀ ਅਤੇ ਸ਼ਰਧਾ ਦੇ ਫੁੱਲ ਭੇਂਟ ਕੀਤੇ ਸੀ ਬਾਬਾ ਤਰਸੇਮ ਸਿੰਘ ਜੀ ਨੂੰ। ਬੜਾ ਦੁੱਖ ਪ੍ਰਗਟ ਕੀਤਾ ਸੀ, ਅੱਜ ਵੀ ਕਰਦੇ ਆ ਰਹੇ ਹਾਂ। ਸਾਡੇ ਮਨਾਂ 'ਚ ਬਹੁਤ ਦੁੱਖ ਆ ਕਿ ਬਾਬਾ ਤਰਸੇਮ ਸਿੰਘ ਜੀ ਬਹੁਤ ਵਧੀਆ ਇਨਸਾਨ ਸੀ, ਬੱਬਰ ਸ਼ੇਰ ਸੀ, ਰੱਬ ਨਾਲ ਜੁੜੇ ਸੀ, ਪ੍ਰਮਾਤਮਾ ਦਾ ਨਾਮ ਲੈਂਦੇ ਸੀ। ਲੇਕਿਨ ਜਿਹੜੇ ਉਹ ਦੋ ਬੰਦਿਆਂ ਨੇ, ਇੱਕ ਸਰਬਜੀਤ ਸਿੰਘ ਮੀਆਂਵਿੰਡ ਸੀ ਤਰਨਤਾਰਨ ਦਾ, ਇੱਕ ਬਿਲਾਸਪੁਰ ਸ਼ਹਿਰ ਦਾ ਸੀ ਅਮਰਜੀਤ ਸਿੰਘ। ਅੱਜ ਬੜੀ ਖੁਸ਼ੀ ਹੋਈ ਕਿ ਅਖਬਾਰਾਂ ਵਿੱਚ, ਸੋਸ਼ਲ ਮੀਡੀਆ ਦੇ ਰਾਹੀਂ ਦੇਖਿਆ, ਪਤਾ ਲੱਗਿਆ ਕਿ ਅਮਰਜੀਤ ਸਿੰਘ ਨੂੰ ਨਰਕਾਂ ਦੀ ਟਿਕਟ ਉੱਤਰਾਖੰਡ ਦੀ ਜਿਹੜੀ ਐਸਟੀਐਫ ਆ ਪੁਲਿਸ ਨੇ ਦੇ ਦਿੱਤੀ ਆ। ਮੈਂ ਉੱਤਰਾਖੰਡ ਪੁਲਿਸ ਦਾ ਤਹਿ ਦਿਲੋਂ ਧੰਨਵਾਦ ਕਰਦਾ ਵਾਂ। ਜਿਹੜੇ ਐਸੇ ਸ਼ਰਾਰਤੀ ਲੋਕ ਆ, ਜਿਹੜੇ ਐਸੇ ਖਾਲਿਸਤਾਨੀ ਲੋਕ ਆ, ਇਹਨਾਂ ਦਾ ਭੋਗ ਪਾਇਆ ਗਿਆ। ਬਹੁਤ ਵਧੀਆ ਕੀਤਾ। ਪੰਜਾਬ ਪੁਲਿਸ ਵੀ ਇੱਦਾਂ ਹੀ ਕਰ ਰਹੀ ਆ, ਚਾਹੇ ਗੈਂਗਸਟਰ ਨੇ, ਚਾਹੇ ਲੋਕ ਜਿਹੜੇ ਚੰਗੇ ਕੰਮ ਕਰਨ ਵਾਲਿਆਂ ਦੀਆਂ ਹੱਤਿਆ ਕਰ ਰਹੇ ਆ। ਪੁਲਿਸ ਤੁਰੰਤ ਬਦਲਾ ਲਿਆ। ਮੈਂ ਮੁੱਖ ਮੰਤਰੀ ਧਾਮੀ ਸਾਹਿਬ ਦਾ ਵੀ ਉੱਤਰਾਖੰਡ ਦਾ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਆਪ ਇੰਟਰਸਟ ਲੈ ਕੇ ਪੁਲਿਸ ਨੂੰ ਕਿਹਾ ਵੀ ਕਾਰਵਾਈ ਕਰੋ ਤੁਰੰਤ। ਹੁਣ ਮੈਂ ਦੁਬਾਰਾ ਤੋਂ ਫਿਰ ਬੇਨਤੀ ਕਰਦਾ, ਜਿਹੜਾ ਇੱਕ ਦੂਜਾ ਰਹਿ ਗਿਆ ਸਰਬਜੀਤ ਸਿੰਘ, ਉਸ ਦਾ ਵੀ ਇਸੇ ਤਰ੍ਹਾਂ ਹੀ ਇਨਕਾਊਂਟਰ ਕੀਤਾ ਜਾਵੇ, ਨਰਕਾਂ ਦੀ ਟਿਕਟ ਦਿੱਤੀ ਜਾਵੇ। ਇਹ ਜਿਹੜੇ ਜਾਗੋ ਕਹਿੰਦੇ ਨੇ, ਜਾਗੋ ਆਈ ਹੈ ਜਾਗੋ, ਅੱਜ ਫਿਰ ਵੀਡੀਓ ਪਾ ਰਹੀਆਂ ਨੇ, ਪਾ ਰਹੇ ਆ ਵੀ ਮੋਟਰਸਾਈਕਲ ਸਪਲੈਂਡਰ ਤੇ ਆਉਣਗੇ। ਹੁਣ ਜਿਹੜਾ ਕੁੱਤੇ ਦੀ ਮੌਤ ਮਰਿਆ ਪਿਆ ਹਸਪਤਾਲ ਦੇ ਵਿੱਚ, ਜਾ ਕੇ ਮਿਲ ਲਓ ਜਾ ਕੇ ਉਹਨਾਂ ਨੂੰ, ਰੋ ਲਓ ਜਾ ਕੇ ਉਹਨੂੰ, ਤੁਹਾਡੇ ਪਿਓ ਨੂੰ ਵੀ ਇਸੇ ਤਰ੍ਹਾਂ ਦੀਆਂ ਜਾਗੋ ਪਾਉਣੀਆਂ ਬੰਦ ਕਰ ਦਿਓ, ਹੱਤਿਆਵਾਂ ਬੰਦ ਕਰ ਦਿਓ, ਨਹੀਂ ਤੁਹਾਡਾ ਇਸੇ ਤਰ੍ਹਾਂ ਹੀ ਹਾਲ ਹੋਊਗਾ। ਜਿਹੜੇ ਪੰਜ ਬੰਦੇ ਬੈਠੇ ਆ ਨਾ, ਉਹਨਾਂ ਦੇ ਦੇਖ ਲਓ ਜਾਗੋ, ਹਵਾਲਾਤ 'ਚ ਬੈਠੇ ਨੇ। ਬਦਮਾਸ਼ੀਆਂ ਤੁਸੀਂ ਪੂਰੀਆਂ ਕਰਦੇ ਹੋ, ਸੋਸ਼ਲ ਮੀਡੀਆ ਤੇ ਪੈਸੇ ਲੈ ਕੇ ਟੁੱਕੜ ਫੌਜ ਤੁਸੀਂ ਗੱਲਾਂ ਕਰਦੇ ਹੋ। ਇਹ ਬਿਲਕੁਲ ਬਰਦਾਸ਼ਤ ਨਹੀਂ, ਨਾ ਸਹਿਣਯੋਗ ਹੈ, ਨਾ ਬਰਦਾਸ਼ਤ ਯੋਗ ਆ। ਅਸੀਂ ਦੁਬਾਰਾ ਤੋਂ ਫੇਰ ਬਾਬਾ ਤਰਸੇਮ ਸਿੰਘ ਜੀ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦੇ ਹਾਂ। ਔਰ ਪਰਮਾਤਮਾ ਅੱਗੇ ਉਹਨਾਂ ਦੇ ਚਰਨਾਂ ਨਿਵਾਸ ਬਖਸ਼ਣ, ਪਰਮਾਤਮਾ ਬੇਨਤੀ ਕਰਦੇ ਹਾਂ। ਭਰਾਵੋ, ਪਿਛਲੇ ਦਿਨੀਂ ਬਾਬਾ ਤਰਸੇਮ ਸਿੰਘ ਜੀ ਕਾਰ ਸੇਵਾ ਵਾਲੇ, ਨਾਨਕ ਮਤਾ ਜੀ ਵਾਲੇ ਦੀ ਕੁਝ ਦਿਨ ਪਹਿਲਾਂ ਹੱਤਿਆ ਕਰ ਦਿੱਤੀ ਗਈ ਸੀ। ਅਸੀਂ ਉਹਨਾਂ ਦੇ ਭੋਗ ਤੇ ਗਏ ਸੀ ਅਤੇ ਸ਼ਰਧਾ ਦੇ ਫੁੱਲ ਭੇਂਟ ਕੀਤੇ ਸੀ ਬਾਬਾ ਤਰਸੇਮ ਸਿੰਘ ਜੀ ਨੂੰ।
ਬੜਾ ਦੁੱਖ ਪ੍ਰਗਟ ਕੀਤਾ ਅਸੀਂ, ਅੱਜ ਵੀ ਕਰਦੇ ਆ ਰਹੇ ਹਾਂ। ਸਾਡੇ ਮਨਾਂ 'ਚ ਬਹੁਤ ਦੁੱਖ ਆ ਕਿ ਬਾਬਾ ਤਰਸੇਮ ਸਿੰਘ ਜੀ ਬਹੁਤ ਵਧੀਆ ਇਨਸਾਨ ਸੀ, ਬੱਬਰ ਸ਼ੇਰ ਸੀ, ਰੱਬ ਨਾਲ ਜੁੜੇ ਸੀ, ਪ੍ਰਮਾਤਮਾ ਦਾ ਨਾਮ ਲੈਂਦੇ ਸੀ। ਲੇਕਿਨ ਜਿਹੜੇ ਉਹ ਦੋ ਬੰਦਿਆਂ ਨੇ, ਇੱਕ ਸਰਬਜੀਤ ਸਿੰਘ ਮੀਆਂਵਿੰਡ ਸੀ ਤਰਨਤਾਰਨ ਦਾ, ਇੱਕ ਬਿਲਾਸਪੁਰ ਸ਼ਹਿਰ ਦਾ ਸੀ ਅਮਰਜੀਤ ਸਿੰਘ। ਅੱਜ ਬੜੀ ਖੁਸ਼ੀ ਹੋਈ ਕਿ ਅਖਬਾਰਾਂ ਵਿੱਚ, ਸੋਸ਼ਲ ਮੀਡੀਆ ਦੇ ਰਾਹੀਂ ਦੇਖਿਆ, ਪਤਾ ਲੱਗਿਆ ਕਿ ਅਮਰਜੀਤ ਸਿੰਘ ਨੂੰ ਨਰਕਾਂ ਦੀ ਟਿਕਟ ਉੱਤਰਾਖੰਡ ਦੀ ਜਿਹੜੀ ਐਸਟੀਐਫ ਆ ਪੁਲਿਸ ਨੇ ਦੇ ਦਿੱਤੀ ਆ। ਮੈਂ ਉੱਤਰਾਖੰਡ ਪੁਲਿਸ ਦਾ ਤਹਿ ਦਿਲੋਂ ਧੰਨਵਾਦ ਕਰਦਾ ਵਾਂ। ਜਿਹੜੇ ਐਸੇ ਸ਼ਰਾਰਤੀ ਲੋਕ ਆ, ਜਿਹੜੇ ਐਸੇ ਖਾਲਿਸਤਾਨੀ ਲੋਕ ਆ, ਇਹਨਾਂ ਦਾ ਭੋਗ ਪਾਇਆ ਗਿਆ। ਬਹੁਤ ਵਧੀਆ ਕੀਤਾ। ਪੰਜਾਬ ਪੁਲਿਸ ਵੀ ਇੱਦਾਂ ਹੀ ਕਰ ਰਹੀ ਆ, ਚਾਹੇ ਗੈਂਗਸਟਰ ਨੇ, ਚਾਹੇ ਲੋਕ ਜਿਹੜੇ ਚੰਗੇ ਕੰਮ ਕਰਨ ਵਾਲਿਆਂ ਦੀਆਂ ਹੱਤਿਆ ਕਰ ਰਹੇ ਆ। ਪੁਲਿਸ ਤੁਰੰਤ ਬਦਲਾ ਲਿਆ। ਮੈਂ ਮੁੱਖ ਮੰਤਰੀ ਧਾਮੀ ਸਾਹਿਬ ਦਾ ਵੀ ਉੱਤਰਾਖੰਡ ਦਾ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਆਪ ਇੰਟਰਸਟ ਲੈ ਕੇ ਪੁਲਿਸ ਨੂੰ ਕਿਹਾ ਵੀ ਕਾਰਵਾਈ ਕਰੋ ਤੁਰੰਤ। ਹੁਣ ਮੈਂ ਦੁਬਾਰਾ ਤੋਂ ਫਿਰ ਬੇਨਤੀ ਕਰਦਾ, ਜਿਹੜਾ ਇੱਕ ਦੂਜਾ ਰਹਿ ਗਿਆ ਸਰਬਜੀਤ ਸਿੰਘ ਮੀਆਂ, ਉਸ ਦਾ ਵੀ ਇਸੇ ਤਰ੍ਹਾਂ ਹੀ ਇਨਕਾਊਂਟਰ ਕੀਤਾ ਜਾਵੇ, ਨਰਕਾਂ ਦੀ ਟਿਕਟ ਦਿੱਤੀ ਜਾਵੇ। ਇਹ ਜਿਹੜੇ ਜਾਗੋ ਕਹਿੰਦੇ ਨੇ, ਜਾਗੋ ਆਈ ਹੈ ਜਾਗੋ, ਅੱਜ ਫਿਰ ਵੀਡੀਓ ਪਾ ਰਹੀਆਂ ਨੇ, ਪਾ ਰਹੇ ਆ ਵੀ ਮੋਟਰਸਾਈਕਲ ਸਪਲੈਂਡਰ ਤੇ ਆਉਣਗੇ। ਹੁਣ ਜਿਹੜਾ ਕੁੱਤੇ ਦੀ ਮੌਤ ਮਰਿਆ ਪਿਆ ਹਸਪਤਾਲ ਦੇ ਵਿੱਚ, ਜਾ ਕੇ ਮਿਲ ਲਓ ਜਾ ਕੇ ਉਹਨਾਂ ਨੂੰ, ਰੋ ਲਓ ਜਾ ਕੇ ਉਹਨੂੰ, ਤੁਹਾਡੇ ਪਿਓ ਨੂੰ ਵੀ। ਇਸੇ ਤਰ੍ਹਾਂ ਦੀਆਂ ਜਾਗੋ ਪਾਉਣੀਆਂ ਬੰਦ ਕਰ ਦਿਓ, ਹੱਤਿਆਵਾਂ ਬੰਦ ਕਰ ਦਿਓ, ਨਹੀਂ ਤੁਹਾਡਾ ਇਸੇ ਤਰ੍ਹਾਂ ਹੀ ਹਾਲ ਹੋਊਗਾ। ਜਿਹੜੇ ਪੰਜ ਬੰਦੇ ਬੈਠੇ ਆ ਨਾ, ਉਹਨਾਂ ਦੇ ਦੇਖ ਲਓ ਜਾਗੋ, ਹਵਾਲਾਤ 'ਚ ਬੈਠੇ ਨੇ। ਬਦਮਾਸ਼ੀਆਂ ਤੁਸੀਂ ਪੂਰੀਆਂ ਕਰਦੇ ਹੋ, ਸੋਸ਼ਲ ਮੀਡੀਆ ਤੇ ਪੈਸੇ ਲੈ ਕੇ ਟੁੱਕੜ ਫੌਜ ਤੁਸੀਂ ਗੱਲਾਂ ਕਰਦੇ ਹੋ। ਇਹ ਬਿਲਕੁਲ ਬਰਦਾਸ਼ਤ ਨਹੀਂ, ਨਾ ਸਹਿਣਯੋਗ ਨਾ ਬਰਦਾਸ਼ਤ ਯੋਗ ਆ। ਅਸੀਂ ਦੁਬਾਰਾ ਤੋਂ ਫੇਰ ਬਾਬਾ ਤਰਸੇਮ ਸਿੰਘ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਪਰਮਾਤਮਾ ਅੱਗੇ ਉਹਨਾਂ ਦੇ ਚਰਨਾਂ ਨਿਵਾਸ ਬਖਸ਼ਣ, ਪਰਮਾਤਮਾ ਬੇਨਤੀ ਕਰਦੇ ਹਾਂ।